ਮੰਮੀ ਆ ਮੈਂ ਪਾਣੀ ਦੇਣ।
ਪਾਣੀ ਫੜਾ ਗਲਾਸ, ਮੈਂ ਆਪੇ ਦੇ ਦਿੰਨੀ ਪਾਣੀ।
ਚੱਲ ਤੂੰ ਚਾਹ ਲਿਆ ਫਿਰ।
ਮੰਮੀ ਤੁਸੀਂ ਬਹਿ ਜਾਓ ਅੰਦਰ, ਮੈਂ ਲਿਆਉਣੀ ਪਾਣੀ।
ਲਿਆ ਪਾਣੀ, ਤੂੰ ਚਾਹ ਲਿਆ ਫਟਾਫਟ ਬਣਾ ਕੇ।
ਲਿਆਉਣੀ ਮੰਮੀ।
ਛੇਤੀ ਆ ਫਿਰ, ਮੇਰੀ ਗੱਲ ਸੁਣੋ, ਤੁਸੀਂ ਨੀ ਏਦਾਂ ਸੁੱਤਰਨਾ ਲੱਗਦਾ ਜੀ।
ਚਲ ਹੁਣ ਮੈਂ ਬਣਾਤੀ ਚਾਹ, ਪਾ ਕੇ ਲੈ ਆ ਹੁਣ ਤੂੰ।
ਆਂਦੀ ਚਾਹ ਬਣਾ ਕੇ ਲੈ ਆ, ਕੰਮ ਤੇ ਫੇਰ ਉੱਥੇ ਹੀ ਰਿਹਾ। ਕੰਮ ਵੰਡਿਆ ਦਾ ਕੀ ਫਾਇਦਾ? ਸਾਰਾ ਪਾਣੀ ਕੱਲਾ ਰੱਖ ਕੇ ਤੇ ਚਲ ਗਈ। ਕਹਿੰਦੀ ਇਹੋ ਜਿਹੀ ਚਾਹ ਬਣਾ ਕੇ ਤੂੰ ਲੈ ਆ। ਦੋ ਘੁੱਟ ਚਾਹ ਦੇ ਮੰਗੇ ਤੇ ਇੰਨਾ ਰੌਲਾ ਪਾ ਕੇ ਦੱਸਤਾ ਮੰਮੀ ਨੂੰ ਕਿ ਵੀ ਮੈਂ ਕੰਮ ਕਰਦੀ ਸਾਰਾ।
ਭਾਬੀ ਪਾਣੀ ਲਿਆ ਕੇ ਦੇਈਂ।
ਕਿੱਥੋਂ ਆਇਆ ਮੈਂ?
ਮੈਂ ਗਰਾਊਂਡੋਂ।
ਨਹੀਂ, ਗਰਾਊਂਡੇ ਕੀ ਹੈ ਸਾਰਾ ਦਿਨ? ਤੈਨੂੰ ਪਤਾ ਹੈਗਾ ਤੇਰਾ ਭਰਾ ਇਕੱਲਾ ਸਾਰਾ ਦਿਨ ਖੱਪਦਾ ਰਹਿੰਦਾ ਵਾ ਤੇ ਤੂੰ ਜਾ ਕੇ ਗਰਾਊਂਡੇ ਪੈ ਰਹਿਣਾ ਵਾ।
ਉਹ ਨਹੀਂ, ਉਹ ਮੁੰਡੇ ਡੇ ਉੱਥੇ ਵਾਲੀਬਾਲ ਖੇਡਣ, ਮੈਂ ਖੇਡਾਂ।
ਨਹੀਂ, ਮੁੰਡੇ ਮੁੰਡੇ ਵਾਲੀ ਵਾਰ ਫਿਰਦੇ ਤੇ ਮੁੰਡਿਆਂ ਦਾ ਠੇਕਾ ਲਿਆ ਵੀ ਤੂੰ ਤੈਨੂੰ ਰੋਜ਼ ਮੁੰਡਿਆਂ ਦੇ ਵਿੱਚ ਜਾ ਕੇ ਬਹਿਣਾ ਹੁੰਦਾ।
ਤੇ ਮੰਮੀ ਹੁਣ ਖੇਡਦੇ, ਮੈਂ ਵੀ ਖੇਡਣਾ ਨਾਲ।
ਹੈਂ? ਨਹੀਂ, ਅਸੀਂ ਖੇਡਣਾ, ਅਸੀਂ ਨਹੀਂ। ਤੈਨੂੰ ਫਿਰ ਪਤਾ ਨਾ ਘਰ ਕੰਮ ਕੰਮ ਕੀ ਕਰਾਉਣਾ ਹੁੰਦਾ ਵਾ ਨਾਲ।
ਹੂੰ।
ਤੇ ਗਰਾਊਂਡੇ ਨਹੀਂ ਹੁਣ ਜਾਣਾ, ਸੁਣ ਗਿਆ ਨਾ? ਉਹਨਾਂ ਲੜਾਈ ਬਹੁਤ ਜ਼ਿਆਦਾ ਪਾਈ ਏ। ਉਹ ਆਖਣ ਡਈ ਆ ਵੀ ਤੂੰ ਮੁੰਡੇ ਨੂੰ ਕੋਈ ਮਾੜੀ ਚੰਗੀ ਲੱਭ ਕੇ ਤੇ ਵਿਆਹ ਦੇ, ਤੇ ਮੈਂ ਤੇਰੇ ਵਿਆਹ ਨੂੰ ਨਹੀਂ ਕਜੇ ਕਰਨਾ।
ਹੂੰ। ਮੈਂ ਨਹੀਂ ਮੰਮੀ ਵਿਆਹ ਵੀ ਕਰਾਉਣਾ ਕਰਾਉਣਾ, ਐਵੇਂ ਭਾਬੀਆਂ ਆਂਦੀਆਂ ਰਹਿੰਦੀਆਂ ਵਾ।
ਪਤਾ ਕੀ, ਸੋਹਣਾ ਬੜਾ ਰਿਹਾ ਕਰ। ਉਹਨਾਂ ਨੇ ਬੜਾ ਜ਼ਿਆਦਾ ਕਰਨ ਡਈਆਂ ਨੇ। ਹੁਣ ਤੂੰ ਇੱਕ ਜਿਹੜੀ ਉਹ ਆਂਦੀ ਆਂਦੀ ਵੀ ਮੇਰੀ ਹੁਣ ਸਾਰੀ ਕਮਾਈ ਲੱਗਣ ਡਈ ਏ, ਮੈਨੂੰ ਲੱਗਣ ਡਿਆ। ਪੂਨਮ ਵੀ ਤੇ ਇਹਨਾਂ ਗੱਲਾਂ ਬਾਤਾਂ ਕਰਦਿਆਂ ਮੈਂ ਸੁਣੀ ਏ। ਉਹ ਵੀ ਆਖਣ ਡੇ ਉਹ ਵੀ ਆਖਣ ਆਂਦੀ ਦੋ ਕਿੱਲੇ ਵੇਚ ਕੇ ਮੇਰੇ ਨੂੰ ਵੀ ਬਾਹਰ ਕੱਢ।
ਤੇ ਤੁਸੀਂ ਮੇਰੇ ਤੇ ਲਾਉਣ ਡੇ ਜੇ। ਐਵੇਂ ਕੱਢ, ਮੈਂ ਨਹੀਂ, ਮੈਨੂੰ ਨਹੀਂ ਪਤਾ ਪੁਤਾ ਜੀ, ਜੋ ਕਰਨਾ ਕਰੋ, ਜਾਂ ਇੱਕ ਨੂੰ ਨਾਨਕੇ ਏਦਾਂ ਭੇਜ ਛੱਡੋ ਜਿੱਥੇ ਭੇਜਣਾ ਵਾ।
ਇਹ ਨਾਲ ਕਿਉਂ ਜਾ ਕੇ ਰਹਿੰਦੀਆਂ ਨੇ? ਇੰਨਾ ਚਿਰ ਨਾਨਕੇ ਰਿਹਾ ਜਾਂਦਾ ਵਾ।
ਮੈਂ ਵੀ ਜਾਣਾ ਹੀ ਆ, ਮਹੀਨਾ ਮਹੀਨਾ ਰਹਿ ਕੇ ਆਉਣਾ ਹੀ ਆ।
ਤੇ ਤੂੰ ਤੇ ਹੁਣ ਤੇਰਾ ਤੇ ਪੁੱਤ ਵਿਆਹ ਨਹੀਂ, ਤੇਰਾ ਰੰਨ ਨਹੀਂ ਕੰਨ ਨਹੀਂ, ਤੂੰ ਜਿੰਨੇ ਚਿਰ ਮਰਜ਼ੀ ਰਹਿ। ਉਹ ਟੱਬਰ ਟੋਰ ਵਾਲੀਆਂ ਨੇ, ਉਹ ਰਹਿੰਦੀਆਂ ਨੇ ਜਾ ਕੇ, ਨਿਆਣੇ ਉਹਨਾਂ ਦੇ ਸਕੂਲੇ ਜਾਂਦੇ ਨੇ।
ਹੂੰ।
ਹੁਣ ਮੈਂ ਪੁੱਤ ਹਿਸਾਬ ਲਾਉਣ ਡਈ ਆਂ, ਮੈਂ ਨਹੀਂ ਹੁਣ ਤੈਨੂੰ ਕੱਢਾਂ ਅਮਰੀਕਾ, ਅਮਰੀਕਾ ਕੱਢਾਂ ਤੈਨੂੰ ਤੇ ਫੇਰ ਗੱਲ ਬਣਨੀ ਆ।
ਕੱਢ ਦੋ, ਵੇਖ ਲਓ ਫਿਰ।
ਤੇ ਜੇ ਮੈਂ ਕਰਤਾ ਵੱਖਰੇ ਤੇ ਵੱਡੀ ਨੂੰ ਤਾਂ ਮੁੜ ਕੇ ਦੇਣਾ ਨਹੀਂ ਸਾਨੂੰ ਰੁਪਈਆ ਵੀ, ਤੇ ਨਿੱਕੀ ਕੁੰਜ ਕੁੱਖ ਨਹੀਂ ਆ।
ਹੂੰ। ਇਹ ਵੀ ਹੈ।
ਹਨਾ? ਆਹੋ।
ਚੱਲ ਕੋਈ ਨਹੀਂ, ਤੁਸੀਂ ਵੇਖ ਲਓ, ਜਾਂਦੇ ਫਿਰ ਜਿੱਥੇ ਕ- ਕਹੋਗੇ ਚੱਲ ਜਾਂਦੇ ਆ।
ਚੱਲ ਕੋਈ ਨਹੀਂ, ਮੈਂ ਮਾਰਨੀ ਆ ਆਵਾਜ਼, ਆਉਂਦੀਆਂ ਨੇ ਚਾਹ ਲੈ ਕੇ ਤੇ ਫਿਰ ਕਰਨੀ ਆ ਸਲਾਹ।
ਅਮਰੀਕਾ ਨਹੀਂ, ਮੈਂ ਕੈਨੇਡਾ ਜਾਣਾ ਵਾ।
ਨਹੀਂ ਪੁੱਤ, ਅਮਰੀਕਾ
ਤੇ ਕੈਨੇਡਾ ਘਲਾਓ ਮੈਨੂੰ।
ਨਹੀਂ ਪੁੱਤ, ਅਮਰੀਕਾ ਘਲਾਵਾਂਗੇ, ਅਮਰੀਕਾ ਪੈਸੇ ਬੜੇ ਨੇ, ਨਾਲੇ ਚਾਲੀ ਪੰਤਾਲੀ ਲੱਖ ਰੁਪਈਆ ਲੱਗਦਾ, ਇੱਕ ਵਾਰੀ ਲਾਵਾਂਗੇ।
ਚੱਲ।
ਘੜੀ ਘੜੀ ਤੇ ਨਾ।
ਭਾਬੀ ਰਸੋਈ ਚੱਲੀ ਆ?
ਹਾਂ, ਰਸੋਈ ਚ ਚਲੀ।
ਮੈਨੂੰ ਫਿਰ ਰੋਟੀ ਤੇ ਪਾਣੀ ਲਿਆ ਦੇ, ਮੈਨੂੰ ਤ੍ਰੇਹ ਵੀ ਲੱਗੀ ਤੇ ਭੁੱਖ ਵੀ ਬੜੀ ਲੱਗੀ।
ਲਿਆਉਣੀ।
ਮੈਂ ਬਹਿਣਾ ਬੈਠ ਤੇ ਛੇਤੀ ਲਿਆ।
ਕੈਨੇਡਾ, ਇਹਨੂੰ ਕੈਨੇਡਾ ਘੱਲ ਦੇ ਸਾਰੇ ਪੈਸੇ ਹੂੰਜ ਕੂਜ ਕੇ, ਤੇ ਮੇਰਾ ਬੰਦਾ ਉੱਥੇ ਕਮਾਈ ਕਰ ਕਰਕੇ ਅੱਧਾ ਹੋ ਚੱਲਿਆ ਇੱਥੇ। ਅਸੀਂ ਆਪਣੇ ਨਿਆਣਿਆਂ ਦਾ ਨਹੀਂ ਸੋਚਣਾ? ਇਹਨੂੰ ਕੈਨੇਡਾ ਘੱਲੋ ਵਿਹਲੇ ਨੂੰ, ਇਹਨੂੰ ਸਾਰੀ ਦਿਹਾੜੀ ਅਵਾਰਾਗਰਦੀ ਕਰਦਾ ਰਹਿੰਦਾ।
ਬਣ ਗਈ ਚਾਹ Poonam?
ਬਣ ਗਈ ਆ, ਲੈ ਕੇ ਚੱਲੀ ਹਾਂ ਬਸ।
ਲਵਲੀ ਆਇਆ, ਲਵਲੀ ਵੀ ਚਾਹ ਮੰਗਣ ਡਿਆ, ਰੋਟੀ ਮੰਗਣ ਡਿਆ ਵਾ।
ਉਹਨੂੰ ਵੇਲੇ ਨੂੰ ਤਾਂ ਬਸ ਇਹੋ ਹੀ ਆ, ਚਾਹ ਬਣਾ ਲਓ ਤੇ ਪੀ ਲਓ ਤੇ ਰੋਟੀ ਲੈ ਆਓ। ਵੇਲੇ ਨੂੰ ਹੋਰ ਕੋਈ ਕੰਮ ਹੀ ਨਹੀਂ ਆ।
ਤੇ ਮੇਰੀ ਗੱਲ ਸੁਣ, ਤੈਨੂੰ ਮੈਂ ਤੈਨੂੰ ਮੈਂ ਇੱਕ ਗੱਲ ਦੱਸਾਂ, ਮੰਮੀ ਨਾ ਕੈਨੇਡਾ ਘਲਾਉਣ ਬਾਰੇ ਡਈ ਗੱਲਾਂ ਕਰਨ ਉਧਰ, ਤੇ ਮੈਂ ਉੱਠ ਕੇ ਆ ਗਈ ਉਹਦੇ ਲਾਗੋਂ, ਤੇ ਉਹ ਮੰਮੀ ਤੇ ਮਾਰਦੀ ਬੜੀਆਂ ਵੱਡੇ ਗੱਲਾਂ ਜੱਫੇ।
ਹਾਂ। ਅੱਛਾ। ਹੂੰ ਨਹੀਂ, ਉਹਨੂੰ ਵਿਹਲੇ ਨੂੰ ਬਾਹਰ ਘੱਲਣ ਲੱਗੇ ਆ ਤੇ ਜਿਹੜੇ ਸਾਡੇ ਬੰਦੇ ਸਵੇਰ ਦੇ ਕੰਮ ਕਾਰ ਤੇ ਜਾਂਦੇ, ਸ਼ਾਮਾਂ ਨੂੰ ਘਰ ਮੁੜਦੇ, ਤੇ ਇਹਨੂੰ ਵਿਹਲੇ ਨੂੰ ਕੈਨੇਡਾ ਘੱਲ ਦੇਣਾ ਤੇ ਉਹ ਵਿਚਾਰੇ ਮਜ਼ਦੂਰਾਂ ਵਾਂਗੂ ਇੱਥੇ ਕੰਮ ਕਰਨ।
ਤੇ
ਇਹਦਾ ਮੰਮੀ ਨੂੰ ਕਹਿੰਦੇ ਇਹਨੂੰ ਬਾਹਰ ਨੇ।
ਉਹਨੇ ਸਾਰਾ ਪੈਸਾ ਧੇਲਾ ਇਕੱਠਾ ਕਰਕੇ ਉੱਤੇ ਲਾ ਦੇਣਾ ਤੇ ਇਹਦੇ ਵਿਹਲੜ ਦੇ ਮਗਰ।
ਹੂੰ ਨਹੀਂ, ਇਹ ਸ਼ਦਾਈ ਆ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮਜ਼ਦੂਰਾਂ ਵਾਂਗੂ ਕੰਮ ਕਰਦਾ ਮੇਰਾ ਬੰਦਾ ਪੈਲੀਆਂ 'ਚ, ਤੇ ਇਹ ਵਿਹਲੇ ਨੂੰ।
ਨਹੀਂ, ਸਾਨੂੰ ਗੱਲ ਕਰਨੀ ਪੈਣੀ।
ਕੋਈ ਨੀ, ਕਰਦੇ ਇਹਨਾਂ ਨਾਲ ਗੱਲ। ਇਹਦਾ ਵਿਆਹ ਕਰੋ, ਇਹਨੂੰ ਬਾਹਰ ਨਹੀਂ ਘੱਲਣਾ, ਇਹਦਾ ਵਿਆਹ ਕਰੋ ਕਹਿੰਦੇ।
ਇਹਨੂੰ ਪਾਣੀ ਦੇਵਾਂ, ਪਾਣੀ ਮੰਗਣ ਡਿਆ ਤੇ ਮੇਰਾ ਹੀ ਸਿਰ ਖਾਂਦਾ ਰਹਿੰਦਾ।
ਬਣਦੀ ਆ। ਵੇ ਲਵਲੀ, ਤੂੰ ਬਾਹਰ ਫਿਰਦਾ ਰਹਿਣਾ ਸਾਰਾ ਦਿਨ, ਤੈਨੂੰ ਇਹ ਨਹੀਂ ਪਤਾ ਕਿ ਆਪਣੇ ਵੀਰ ਦੇ ਨਾਲ ਕੰਮ ਕਰਾ ਦੇ ਬੰਦਾ ਘੜੀ ਬੰਬੀ ਦੇ ਵਿਚਾਰਾ ਇਕੱਲਾ ਸਾਰਾ ਦਿਨ ਕੰਮ ਕਰਦਾ ਵਾ, ਤੂੰ ਫਿਰਦਾ ਰਹਿਣਾ ਅਵਾਰਾਗਰਦੀ ਕਰਦਾ ਸਾਰਾ ਦਿਨ।
ਉਹ ਕੰਮ ਕਰਾਉਣਾ। ਹੂੰ।
ਮੰਮੀ, ਇਹਦਾ ਵਿਆਹ ਕਰੋ ਤੇ।
ਮੈਂ ਨਹੀਂ ਪਤਾ ਜੇ ਵਿਆਹ ਕਰਨਾ, ਮੈਂ ਤੈਨੂੰ ਘਲਾਉਣਾ ਬਾਹਰ। ਅਜੇ ਮੈਂ ਵਿਆਹ ਨਹੀਂ ਜੇ ਕਰਨਾ।
ਇਹਨੂੰ ਕੁੜੀ ਕਿੰਨੇ ਦੇਣੀ ਵਿਹਲੜ ਨੂੰ?
ਮੈਂ ਇਹਨੂੰ ਵਿਆਹ ਨਹੀਂ ਤਾਂ ਕਰਨਾ, ਮੈਂ ਇਹਨੂੰ ਘੱਲਣਾ ਬਾਹਰ। ਮੈਂ ਜਾਂ ਘੱਲਣਾ ਅਮਰੀਕਾ ਜਾਂ ਮੈਂ ਘੱਲਣਾ ਕੈਨੇਡਾ।
ਮੰਮੀ, ਇਹਨੂੰ ਬਾਹਰ ਘੱਲਣਾ ਵਾ ਤੇ ਜਿਹੜਾ ਸੋਨੂੰ ਸਾਰਾ ਸਾਰਾ ਦਿਨ ਪੈਲੀਆਂ 'ਚ ਕੰਮ ਕਰਦਾ ਉਹਨੂੰ ਘੱਲਣਾ, ਇਹਨੇ ਤਾਂ ਕੱਖ ਵੀ ਨਹੀਂ ਕਰਨਾ ਬਾਹਰ ਜਾ ਕੇ।
ਨਾਲੇ ਮੰਮੀ ਕੈਨੇਡਾ ਦੇ ਇੰਨੇ ਪੈਸੇ ਕਿੱਥੋਂ ਲਾਉਣੇ ਆ?
ਪੁੱਤ ਪੈਸੇ ਹੁਣ ਘਲਾਉਂਦਾ ਹੀ ਹੈ ਤੇਰਾ ਘਰ ਵਾਲਾ, ਫਿਰ ਇਹਨੂੰ ਹੁਣ ਕਰਨਾ
ਮੰਮੀ ਉਹਨਾਂ ਤੇ ਚਾਰ ਸਾਲ ਹੋ ਗਏ ਹੋ ਚੱਲੇ, ਉਹਨਾਂ ਤੇ ਕਿਤੇ ਘਰ ਆ ਕੇ ਨਹੀਂ ਵੇਖਿਆ। ਉਹ ਹੁਣ ਘਰ ਦਾ ਖਰਚਾ ਚੁੱਕੇ ਕਿ ਨਿਆਣਾ ਦਾ ਚੁੱਕੇ?
ਤੇ ਪੁੱਤ ਇਹਨੂੰ ਵੀ ਤਾਂ ਸੈੱਟ ਕਰਨਾ ਹੀ ਹੈ ਨਾ ਕਿਤੇ ਨਾ ਕਿਤੇ, ਇਹਨੂੰ ਵੀ ਤਾਂ ਸੈੱਟ ਕਰਨਾ।
ਜੇ ਇਹਨੂੰ ਕਿਤੇ ਕਿਸੇ ਛੋਟੇ ਦੇਸ਼ ਚ ਘੱਲ ਦੋ। ਅਜੇ ਮੰਮੀ ਇਹਨੇ ਪੈਸੇ ਕਿੱਥੋਂ ਲਾਉਣੇ ਕੈਨੇਡਾ ਦੇ?
ਨਹੀਂ ਪੁੱਤ, ਅਮਰੀਕਾ ਘੱਲਨੇ, ਉੱਥੇ ਪੈਸੇ ਬੜੇ ਆ। ਪੁੱਤ ਚੁੱਕ ਤੇ
ਮੰਮੀ ਅਮਰੀਕਾ ਵਾਸਤੇ ਪੈਸੇ ਵੀ ਚਾਹੀਦੇ ਨੇ, ਨਹੀਂ ਆਮਦਨ ਵੀ ਚਾਹੀਦੀ ਘਰ ਵਿੱਚ।
ਪੁੱਤ ਕਰ ਲੈਂਦੇ ਆ, ਚੁੱਕ ਥੁੱਲ ਕਰ ਲੈਂਦੇ ਆ, ਫਿਰ ਕੀ ਕਰਨਾ, ਤਿੰਨ ਚਾਰ ਸਾਲ ਹੋ ਗਏ ਤੇਰੇ ਘਰ ਵਾਲੇ ਨੂੰ ਗਏ ਨੂੰ, ਪੈਸੇ ਕੋਈ ਉਹਨੇ ਪਾਏ ਨੇ, ਇਹਨੂੰ ਕਿਤੇ ਸੈੱਟ ਕਰ ਲਈਏ।
ਮੰਮੀ, ਇਹਨੂੰ ਜੀ ਜ਼ਰੂਰ ਘੱਲਣਾ, ਤੇ ਸੋਨੂੰ ਨੂੰ ਭੇਜਿਆ, ਉਹਨੇ ਤੇ ਕਰ ਵੀ ਲੈਣਾ ਕੰਮ ਕਰ, ਇਹਨੇ ਕੀ ਕਰਨਾ? ਇਹਨੇ ਵਿਹਲੇ ਕੋ ਕੋਈ ਕੰਮ ਨਹੀਂ ਹੋਣਾ ਬਾਹਰ ਜਾ ਕੇ।
ਮੰਮੀ ਇਹਦਾ ਜੀ ਨਹੀਂ ਲੱਗਣਾ ਉੱਥੇ ਐਵੇਂ ਇੰਨੇ ਪੈਸੇ ਭਰ ਕੇ ਤੇ ਬਾਅਦ ਚ ਕਿੱਥੋਂ?
ਨਹੀਂ ਪੁੱਤ, ਇਹਦਾ ਫਿਰ ਵਿਆਹ ਵੀ ਕਰਨਾ, ਕਿਤੇ ਚੰਗੇ ਘਰ ਦਾ ਰਿਸ਼ਤਾ ਹੋ ਜਾਏਗਾ।
ਰਿਸ਼ਤਾ ਕੋਈ ਨਹੀਂ, ਉਦਾਂ ਹੀ ਮੈਂ ਕਰਾ ਦਿੰਨੀ ਆ। ਹੈਗੀ ਕੁੜੀ ਇੱਕ ਗਰੀਬ ਘਰ ਦੀ ਆ, ਪਰ ਕੋਈ ਗੱਲ ਨਹੀਂ, ਦਾ ਬੜੀ ਆ, ਕਰ ਲੈਣਾ ਉਹ ਰਿਸ਼ਤਾ।
ਨਹੀਂ ਪੁੱਤ, ਅਜੇ ਅਜੇ ਨਹੀਂ ਮੈਂ ਕਰਨਾ ਰਿਸ਼ਤਾ, ਅਜੇ ਮੈਂ ਇਹਨੇ ਦਸ ਸਾਲ ਨਹੀਂ ਵਿਆਹ ਕਰਨਾ।
ਮੈਂ ਨਹੀਂ ਕਰਨਾ।
ਪੁੱਤ ਘਰ ਕੋਠਾ ਬਣਾ ਲਈਏ, ਕੋਈ ਚਾਰ ਸਾਲ ਲੈਣੇ ਤੇ ਘਰ ਕੋਠਾ ਬਣਾ ਲਈਏ। ਅੱਗੇ ਚੱਲ ਹੁਣ ਕਰ ਲੈਣਾ, ਹੁਣ ਨਿੱਕੇ ਨਿੱਕੇ ਨਿਆਣੇ ਨੇ, ਹੁਣ ਇਹਨੂੰ ਵਿਆਹ ਕੇ ਤੇ ਬਿਠਾ ਲਾਂ ਮੈਂ ਅਜੇ ਅਜੇ ਕੋਈ ਦਸ ਸਾਲ ਕਰੇ ਕਮਾਈ, ਕੁਛ ਨਹੀਂ ਹੋਣ ਡਿਆ ਇਹਨੂੰ, ਫਿਰ ਕਰਾਂਗੇ ਰਿਸ਼ਤਾ।
ਮੰਮੀ, ਬਾਹਰ ਵੀ ਨਹੀਂ ਇਹਦਾ ਕੋਈ ਕੰਮ ਹੋਣਾ, ਇਹ ਤੇ ਇੱਥੇ ਨੀ ਡੱਕਾ ਤੋੜਦਾ, ਬਾਹਰ ਕੀ ਕਰੂਗਾ?
ਆਪਣੀ ਲੋੜ ਨੂੰ ਕਰੇਗਾ ਫਿਰ, ਜਦੋਂ ਇੰਨੇ ਪੈਸੇ ਲਾ ਕੇ ਇਹਨੂੰ ਘੱਲਾਂਗੇ, ਆਪਣੀ ਲੋੜ ਨੂੰ ਕਰੇਗਾ ਫਿਰ ਉੱਥੇ ਜਾ ਕੇ। ਉੱਥੇ ਕਿਹੜੀ ਮਾਂ ਬੈਠੀ, ਜਦੋਂ ਗਰਾਊਂਡੋਂ ਆ ਗਿਆ ਤੇ ਮਾਂ ਦੇ ਕੋਲ ਆਣ ਕੇ ਬਹਿ ਗਿਆ। ਆਪਣੀ ਲੋੜ ਨੂੰ ਪੁੱਤ ਤੇ ਕੰਮ ਕਰਨਾ ਇਹਨੇ।
ਉੱਥੇ ਨੀ ਮੰਮੀ ਜੀ ਲੱਗਣਾ, ਐਵੇਂ ਪੈਸੇ ਨਾ ਬਰਬਾਦ ਕਰੋ ਤੁਸੀਂ।
ਨਹੀਂ ਕੋਈ ਨਹੀਂ, ਮੈਂ ਨਹੀਂ, ਮੈਂ ਵਿਆਹ ਵੀ ਨਹੀਂ ਕਰਾਉਣਾ, ਮੈਂ ਸਿੱਧਾ ਹੀ ਜਾਣਾ ਵਾ। ਮੈਨੂੰ ਇਕੱਲੇ ਨੂੰ ਭੇਜ ਦਿਓ ਤੁਸੀਂ, ਮੈਂ ਆਪੇ ਕੰਮ।
ਇਕੱਲੇ ਨੂੰ ਘਲਾਉਣਾ, ਤੇਰਾ ਵਿਆਹ ਕਰਕੇ ਥੋੜਾ ਘਲਾਉਣਾ ਮੈਂ ਤੈਨੂੰ, ਇਕੱਲੇ ਨੂੰ ਘਲਾਉਣਾ ਵਾ ਤੇ ਜਾ ਕੇ ਉੱਥੇ ਕਮਾਈ ਕਰਨੀ ਏ।
ਕੋਈ ਨਹੀਂ ਮੰਮੀ, ਕਰ ਲਾਂਗੇ ਕਮਾਈ।
ਹਾਂ, ਤੈਨੂੰ ਪਤਾ ਹੀ ਹੈ ਘਰ ਦੇ ਹਾਲਾਤਾਂ ਦਾ, ਕੀ ਹਾਲਾਤ ਬਣਦੇ ਨੇ ਘਰ ਦੇ।
ਮੰਮੀ, ਇਹਨੂੰ ਲਵਲੀ ਨੂੰ ਘੱਲਣ ਡੇ ਨਾ, ਫਿਰ ਸੋਨੂ ਨੂੰ ਵੀ ਬਾਹਰ ਘੱਲੋ। ਉਹ ਵਿਚਾਰਾ ਸਾਰਾ ਦਿਨ ਪੈਲੀਆਂ ਵਿੱਚ ਕੰਮ ਕਰਦਾ ਰਹਿੰਦਾ ਵਾ। ਉਹਨੂੰ ਵੀ ਭੇਜੋ ਬਾਹਰ, ਭਾਵੇਂ ਕਿੱਲੇ ਦੋ ਦੀ ਤੇ ਭਾਵੇਂ ਵਿਕਣ ਢਾਈ, ਉਹਨੂੰ ਵੀ ਘੱਲੋ। ਮੈਂ ਹੁਣ ਇਹਨੂੰ ਇਕੱਲੇ ਨੂੰ ਨਹੀਂ ਜਾਣ ਦੇਣਾ।
ਮੰਮੀ ਜੀ, ਪੈਲੀ ਵੇਚਣੀ ਨਾ, ਮੇਰੇ ਨਿਆਣਿਆਂ ਦੇ ਨਿਆਣਿਆਂ ਦੇ ਨਾਂ ਤੇ ਵੀ ਪੈਸੇ ਜਮ੍ਹਾਂ ਕਰਾਓ। ਸਾਰੀ ਉਮਰ ਉਹਨੇ ਬਾਹਰ ਹੀ ਥੋੜਾ ਕਮਾਈ ਕਰ ਛੱਡਣੀ।
ਉਹ ਤਾਂ ਹੁਣ ਉਹਨੇ ਤਾਂ ਬਾਹਰ ਕਲਾ ਲਈ, ਉਹ ਤਾਂ ਫਿਰ ਕਿਤੇ ਰਿਸ਼ਤਾ ਵੀ ਚੱਜਦਾ ਕਰਾਂਗੇ ਨਾ। ਤੇ ਤੁਸੀਂ ਰਲ ਮਿਲ ਕੇ ਮੇਰੀਆਂ ਧੀਆਂ ਰਿਹਾ ਕਰੋ, ਲੜਿਆ ਨਾ ਕਰੋ। ਸੋਚਨੀ ਆ ਤੁਹਾਡਾ ਵੀ। ਇਹਨੂੰ ਪਹਿਲਾਂ ਮੈਨੂੰ ਬਾਹਰ ਕਲਾ ਲੈਣ ਦਵੋ। ਠੀਕ ਹੈ ਪੂਨਮ, ਇਹ ਚੱਲ ਜੇਗਾ ਬਾਹਰ, ਫਿਰ ਤੁਹਾਨੂੰ ਵੀ ਸੱਦੇਗਾ ਬਾਹਰ ਜਾ ਕੇ।
ਮੰਮੀ
ਇਹਨੇ ਮੰਮੀ, ਇਹਨੇ ਸਾਨੂੰ ਕਿੱਥੇ ਸੱਦਣਾ? ਇਹਨੇ ਤੇ ਆਪ ਦੋਵਾਂ ਦਿਨਾਂ ਬਾਅਦ ਫੇਰ ਵਾਪਸ ਆ ਜਾਣਾ ਵਾ।
ਨਾ, ਮੈਂ ਪੰਤਾਲੀ ਲੱਖ ਲਾ ਕੇ ਘੱਲਣਾ ਮੈਂ, ਐਵੇਂ ਚ ਗੱਲ ਵਾ ਕਿਤੇ? ਬਾਹਰ ਫੇਰ ਆ ਜਾਣਾ ਮੈਂ ਇਹਨੇ। ਜੇ ਮੋੜ ਆਏਗਾ ਤੇ
ਮੰਮੀ, ਇਹਦਾ ਨਹੀਂ ਜੀ ਲੱਗਣਾ, ਐਵੇਂ ਨਾ ਪੈਸੇ ਬਰਬਾਦ ਕਰੋ ਤੁਸੀਂ।
ਤੇ ਜੇ ਮੋੜ ਆਏਗਾ ਤੇ ਉੱਥੇ ਛੰਨ ਚ ਕੱਢਾਂਗੀ। ਤੁਸੀਂ ਟੈਨਸ਼ਨ ਨਾ ਹੋਏ, ਇਹਦੇ ਹਿੱਸੇ ਦੀ ਵੇਚ ਕੇ ਕਲਾਵਾਂਗੀ। ਤੁਹਾਡਾ ਨੀ ਮੈਂ ਮਰਲਾ ਪੁੱਤ ਭੋਰਦੀ ਦੋਵਾਂ ਦਾ। ਤੁਸੀਂ ਮੇਰੀਆਂ ਧੀਆਂ ਰਲ ਕੇ ਰਿਹਾ ਕਰੋ। ਮੋੜ ਆਉਣਾ ਇਹਨੇ, ਇੱਥੇ ਕੰਮ ਨਹੀਂ, ਉੱਥੇ ਪੁੱਤ ਮਨ ਮਾਰ ਕੇ ਕੰਮ ਕਰਨਾ ਮੈਂ। ਤੇ ਤੁਸੀਂ ਪੁੱਤ ਪਹਿਲਾਂ ਇਹਨਾਂ ਲੜੀ ਜਾਓ, ਕਸੂਮਤ ਨਾ ਲਾਓ। ਮੁੰਡੇ ਨੂੰ ਜਾਣ ਤੋਂ ਪਹਿਲਾਂ ਕਸੂਮਤ ਨਾ ਲਾਓ ਤੇ ਆਪਣੇ ਨਾਲ ਮਿਲ ਕੇ ਤੇ ਦਿਨ ਕੱਢੋ ਜਿੱਦਾਂ ਨਿਕਲਦੇ ਨੇ।
ਮੰਮੀ, ਦਿਨ ਤੇ ਹੀ ਕੱਢਣ ਹੀ ਡਏ ਆ, ਪਰ ਆ ਅੱਜ ਵਿਹਲੇ ਨੂੰ ਤੁਸੀਂ ਬਾਹਰ ਘੱਲਣ ਲੱਗੇ, ਆਹ ਗੱਲ ਨਹੀਂ ਨਾ ਬਣਦੀ ਫਿਰ। ਜਿਹੜਾ ਕੰਮ ਕਾਰ ਕਰਦਾ ਸਾਰਾ ਦਿਨ, ਉਹਨੂੰ ਭੇਜਣਾ ਚਾਹੀਦਾ ਵਾ।
ਪੁੱਤ ਉਹ ਤਾਂ ਦਸ ਸਾਲ ਇਹਨੇ ਕਮਾਈ ਕਰਨੀ, ਫਿਰ ਤੁਹਾਡੇ ਘਰ ਹੀ ਆਉਣੀ ਹੈ। ਦਸ ਸਾਲਾਂ ਬਾਅਦ ਇਹਨੇ ਆਉਣਾ ਬਾਹਰੋਂ ਤੇ ਫੇਰ ਇਹਦਾ ਮੈਂ ਵਿਆਹ ਕਰਨਾ ਵਾ। ਉਹਨੇ ਚਿਰ ਤੁਹਾਡਾ ਹੀ ਬਣਨਾ ਸਭ ਕੁਛ। ਚਲੋ ਜਾ ਕੇ ਕੰਮ ਕਰੋ। ਮੈਂ ਵੱਡੇ ਨਾਲ ਸਲਾਹ ਕਰਨੀ ਹੈ, ਜਾਂ ਕਹਿਣਾ ਮੈਂ ਜਹਾਜ਼ੇ ਬਿਠਾ ਦਿੱਤਾ ਵਾ। ਇਹ ਤੇ ਮੈਂ ਤੁਹਾਡੇ ਨਾਲ ਸਲਾਹ ਹੀ ਪੁੱਤ ਕੀਤੀ ਹੈ। ਤੁਹਾਡੀ ਸਲਾਹ ਦੇ ਨਾਲ ਹੀ ਘੱਲਾਂਗੀ ਬਾਹਰ। ਜੇ ਤੁਸੀਂ ਆਖੋਗੀਆਂ ਕਲਾ ਤੇ ਫੇਰ ਹੀ ਘਲਾਵਾਂਗੀ। ਤੇ ਚਲੋ ਮੇਰੀਆਂ ਧੀਆਂ, ਕੰਮ ਕਰੋ, ਲੜਾਈ ਨਾ ਘਰ ਚ ਪਾਇਆ ਕਰੋ। ਜਾਓ ਮੇਰੇ ਪੁੱਤ, ਲੜਾ ਸਲਾ
ਇਹਨੂੰ ਵੀ ਮੰਮੀ ਕਹੋ ਵੀ ਜਿੰਨਾ ਚਿਰ ਇੱਥੇ ਆ ਨਾ ਚਿਰ ਡੰਗਰਾਂ ਡੁੰਗਰਾਂ ਦਾ ਵੇਖ ਲਿਆ ਕਰੇ ਭਾਜੀ ਨਾਲ।
ਆਨੀ ਇਹਨੂੰ ਵੀ ਆਨੀ ਇਹਨੂੰ ਮੈਂ ਹੁਣ ਬਥੇਰੇ ਛਿੱਤਰ ਇਹਨੂੰ ਮਾਰਨੇ ਕਰਨੇ ਨੇ। ਆਨੀ ਹੁਣ ਮੈਂ ਰੱਖਣੀ ਆ ਥੋੜਾ ਜਿਹਾ ਕੱਸ ਕੇ।
ਨਾਲੇ ਢਾਣੀਆਂ 'ਚ ਥੋੜਾ ਘੱਟ ਫਿਰਿਆ ਕਰੇ।
ਨਹੀਂ, ਮੈਂ ਢਾਣੀਆਂ 'ਚ ਤੇ ਬਿਲਕੁਲ ਨਹੀਂ ਜਾਣ ਦੇਣਾ। ਢਾਣੀਆਂ 'ਚ ਗਿਆ ਤੇ ਫਿਰ ਤੇ ਗਿਆ। ਤਾਂ ਇਹ ਤੇ ਆਨੀ ਆ ਬਾਹਰ ਘਰ ਛੜਾ, ਦਸ ਸਾਲ ਆਏਗਾ, ਉਹਨੇ ਚਿਰ ਸਾਰਾ ਕੁਝ ਬਣ ਜਾਣਾ।
ਮੰਮ ਇਹ ਕਿੱਦਾਂ ਦੀ ਗੱਲ ਮਾਤਾ, ਮੈਂ ਸਾਰਾ ਢਾਣੀਆਂ ਤੇ ਕਿੱਥੇ ਫਿਰਿਆ? ਹਰ ਸਾਰੀ ਦਿਹਾੜੀ ਤੇ ਗਰਾਉਂਡੇ ਕੱਢ ਦੇਣਾ ਮੈਂ ਵਾਲੀਬਾਲ ਖੇਡਦਾ।
ਤੂੰ ਹੁਣ ਮੇਰਾ ਪੁੱਤ ਗਰਾਊਂਡ ਗਰਾਊਂਡ ਨਹੀਂ ਜਾਣਾ ਹੈ, ਗਰਾਊਂਡ ਨਹੀਂ ਜਾਣਾ। ਗਰਾਊਂਡ ਦਾ ਰੱਟਾ ਛੱਡ ਦੇ ਹੁਣ, ਗਰਾਊਂਡ ਤੇ ਨਹੀਂ ਜਾਣਾ।
ਹੁਣ ਜਿੰਨਾ ਚਿਰ ਮੈਂ ਹੁਣ ਇੱਥੇ ਆਉਣਾ ਤੱਕ ਤੇ ਰਹਿਣ ਦੋ ਵੇਲਾ, ਬਾਅਦ 'ਚ ਫਿਰ ਬਾਹਰ ਜਾ ਕੇ ਵੀ ਮਰਨਾ ਹੀ ਆ।
ਨਹੀਂ ਨਹੀਂ, ਤੂੰ ਆਪਣੇ ਵੀਰ ਨਾਲ ਜਾਇਆ ਕਰ, ਆ ਜਾ ਕੇ ਤੇ ਪੱਠਾ ਦੱਥਾ ਕਰਿਆ ਕਰ, ਕੰਮ ਧੰਦਾ ਉਹਨਾਂ ਨਾਲ ਕਰਾਇਆ ਕਰ।
ਤੇ ਵੀਰ ਹੈਗਾ ਹੀ ਆ, ਵੀਰ ਨੇ ਧਾਰਾਂ ਨਹੀਂ ਕੱਢਣੀਆਂ।
ਤੇ ਪੁੱਤ ਵੀਰ ਸਾਰਾ ਦਿਨ ਪੱਠੇ ਵੀ ਲਿਆਉਂਦਾ, ਵੀਰ ਝੋਨਾ ਬੰਨਾ ਵੀ ਵੇਖਦਾ, ਤੇ ਤੂੰ ਵੀ ਨਾਲ ਜਾਇਆ ਕਰ।
ਉਹ ਤੇ ਮੈਂ ਜਾਣਾ, ਉਹ ਤੇ ਮੈਂ ਆਪ ਕੱਲ ਵੇਖ ਕੇ ਆਇਆ ਵਾਂ।
ਆਹੋ, ਚੱਲ ਠੀਕ ਹੈ ਫਿਰ।
ਮੈਂ ਗਰਾਊਂਡ ਹੋ ਕੇ
ਜਾਓ ਫਿਰ ਕੰਮ ਧੰਦਾ ਕਰੋ ਜਾ ਕੇ ਮੇਰੀਆਂ ਧੀਆਂ। ਚੱਲ ਪੁੱਤ ਚੱਲੀਏ ਸ਼ਹਿਰ, ਸ਼ਹਿਰ ਜਾ ਕੇ ਵੇਖ ਕੇ ਆਈਏ ਭਲਾ ਕਿੰਨੇ ਕੁ ਪੈਸਾ ਤੇ ਲੱਗ ਕੀ ਹਿਸਾਬ ਕਿਤਾਬ ਹੈ। ਹੈਂ, ਘਰ ਚ ਤੇ ਅੱਗੇ ਲੜਾਈ ਪਈ ਹੈ, ਚੱਲ ਵੇਖ ਕੇ ਜਾਈਏ ਭਲਾ ਕੀ ਹਿਸਾਬ ਕਿਤਾਬ ਕੀ ਹੈਗਾ ਤੇ ਕੀ ਨਹੀਂ। ਚੱਲ ਉੱਠ, ਪਾ ਲੈ ਕੱਪੜੇ, ਚੱਲੀਏ ਸ਼ਹਿਰ ਨੂੰ।
ਚੱਲ ਵੀ।
ਉਹਨੂੰ ਵੇਖਿਆ ਮੰਮੀ ਦਾ ਹਾਲ? ਸਾਰਾ ਪੈਸਾ ਧੇਲਾ ਲਵਲੀ ਤੇ ਲਾ ਦੇਣਾ ਤੇ ਅਸੀਂ ਰਹਿ ਜਾਣਾ ਉਦਾਂ ਹੀ।
ਮੈਂ ਵੇਖ ਲਓ ਤੁਹਾਡੇ ਸਾਹਮਣੇ ਕਿਹਾ ਇਹਨਾਂ ਕਿ ਵੀ ਸੋਨੂ ਨੂੰ ਘੱਲ ਦੋ ਬਾਹਰ, ਸਾਰਾ ਦਿਨ ਵਿਚਾਰਾ ਪੈਲੀ ਬੰਨੇ 'ਚ ਕੰਮ ਕਰਦਾ ਰਹਿੰਦਾ, ਸਗੋਂ ਉਹਨੂੰ ਘੱਲੋ। ਤੇ ਮੰਮੀ ਵੇਖ ਲਓ ਕਹਿੰਦੀ ਕੋਈ ਨਹੀਂ ਵੇਖਦੇ ਆ। ਜਿਹੜਾ ਸਾਰਾ ਦਿਨ ਕੰਮ ਕਰਦਾ ਬੰਦੇ ਦਾ ਕੰਮ ਉਹਨੂੰ ਘਲਾਵੇ।
ਇਹਨੇ ਕੁਛ ਕਰਨਾ ਕੁਰਨਾ ਹੈ ਨਹੀਂ ਉੱਥੇ, ਪੈਸੇ ਖਰਾਬ ਕਰਨੇ ਸਾਰੇ।
ਕੋਈ ਗੱਲ ਨਹੀਂ, ਮੈਂ ਵੀ ਲੜਾਈ ਮੰਮੀ ਨਾਲ ਕੋਈ ਨਹੀਂ ਪਾ ਹੀ ਲੈਣੀ ਆ, ਜਿੰਨਾ ਉਹਨੂੰ ਸੋਨੂ ਨੂੰ ਬਾਹਰ ਘੱਲਿਆ, ਉਹਨੂੰ ਇਕੱਲੇ ਨੂੰ ਲਵਲੀ ਨੂੰ ਘੱਲਿਆ। ਤੇ ਕੋਈ ਗੱਲ ਨਹੀਂ, ਇਕੱਲੇ ਨੂੰ ਮੈਂ ਵੀ ਵੇਖਨੀ ਨਾ ਕਿੱਦਾਂ ਭੇਜਦੇ ਆ।
ਨਹੀਂ ਸਾਡੇ ਕੱਪੜੇ ਨਹੀਂ ਧੋਤੇ ਵਿੱਚ ਤੂੰ?
ਮੈਂ ਤੇ ਨਹੀਂ ਧੋਤੇ ਤੁਹਾਡੇ ਕੱਪੜੇ।
ਹਾਂ ਤੇ ਜਦੋਂ ਮੰਮੀ ਨੇ ਕੰਮ ਦਿੱਤੇ ਸਾਰੇ ਵੰਡ ਕੇ ਤੇ ਕੱਪੜੇ ਧੋ ਦੇਣੀ, ਫਿਰ ਕੀ ਸੀ?
ਤੇ ਮੈਂ ਆਪਣੇ ਧੋਲੇ ਦੀਦੀ।
ਲੜਾਈ ਕਰਨ ਨੂੰ ਤੂੰ ਬੜੀ ਸ਼ੇਰ ਆ।
ਲੜਾਈ ਕਰਨ ਨੂੰ ਇਹ ਲੜਾਈ ਵਾਲੀ ਕਿਹੜੀ ਗੱਲ ਆ? ਜਦੋਂ ਮੈਂ ਆਪਣੇ ਕੱਪੜੇ ਧੋਣੇ ਸੀ, ਮੈਂ ਧੋਲੇ, ਤੁਸੀਂ ਆਪਣੇ ਧੋ ਲੋ ਕਿ ਆਪੇ।
ਤੇ ਤੂੰ ਮੈਨੂੰ ਉਦੋਂ ਦੱਸ ਦਿੰਨੀ, ਮੈਂ ਨਿਆਣਿਆਂ ਦੀ ਵਰਦੀਆਂ ਧੋਣੀਆਂ, ਦੱਸ ਉਹ ਕਿਹੜੇ ਵੇਲੇ ਸੁੱਕਣੀਆਂ?
ਮੈਨੂੰ ਕੀ ਪਤਾ, ਹੁਣ ਤੁਸੀਂ ਆਪੇ ਧੋ ਲਓ ਜਾ ਕੇ ਕਿ।
ਜੇ ਤੂੰ ਨਹੀਂ ਧੋਣੇ ਕੱਪੜੇ, ਮੈਨੂੰ ਦੱਸ ਹੀ ਦਿੰਨੀ ਆ। ਮਸ਼ੀਨ ਤੇ ਅੱਗੇ ਖਰਾਬ ਹੋਈ ਕੱਪੜੇ ਸੁਕਾਉਣ ਵਾਲੀ।
ਤੇ ਮੈਂ ਤੇਰਾ ਠੇਕਾ ਲਿਆ ਸਾਰੇ ਟੱਬਰ ਦਾ? ਮੈਂ ਨੌਕਰ ਲੱਗੀ ਆ ਤੁਹਾਡੀ? ਜਦੋਂ ਕੰਮ ਹੀ ਵੰਡੇ ਗਏ ਤੇ ਫਿਰ ਕਾਹਦੀ ਗੱਲ ਸੀ?
ਤੇ ਤੂੰ ਮੈਨੂੰ ਦੱਸ ਹੀ ਦਿੰਨੀ ਆ, ਤੂੰ ਮੈਨੂੰ ਦੱਸ ਹੀ ਦਿੰਨੀ ਆ ਵੀ ਮੈਂ ਕੱਪੜੇ ਨਹੀਂ ਧੋਤੇ ਤੇ ਧੋਲਾ।
ਧੋਲਾ ਤੇ ਹੁਣ ਧੋ ਲਓ ਜਾ ਕੇ। ਮੈਂ ਤਾਂ ਅੱਗੇ ਮੰਮੀ ਨੇ ਮੈਨੂੰ ਬੜਾ ਗੁੱਸਾ ਚੜਾਇਆ।
ਵਿੱਚੋਂ ਚੰਗੀ ਹੋ ਜਾਂਦੀ ਹੈ, ਵਿੱਚੋਂ ਇਹਨੂੰ ਪਤਾ ਨਹੀਂ ਕੀ ਹੁੰਦਾ, ਸੜੀ ਬਲੀ ਰਹਿੰਦੀ ਬਸ, ਇਹ ਪਤਾ ਨਹੀਂ ਕੀ ਹੋਇਆ ਇਹਨੂੰ।